ਅਧਿਆਪਕ ਦਿਵਸ ਤੇ ਵਿਸ਼ੇਸ਼। ਪੰਜ ਸਤੰਬਰ ਨੂੰ ਸਾਡੇ ਦੇਸ਼ ਵਿੱਚ ਅਧਿਆਪਕ ਦਿਵਸ ਮਨਾਇਆ ਜਾਂਦਾ ਹੈ। ਇਸ ਦਿਨ ਭਾਰਤ ਦੇ ਦੂਜੇ ਰਾਸ਼ਟਰਪਤੀ ਸਰਵਪੱਲੀ ਰਾਧਾ ਕ੍ਰਿਸ਼ਨਨ ਜੀ ਦਾ ਜਨਮ ਦਿਹਾੜਾ ਹੁੰਦਾ ਹੈ। ਪਰ ਇਹ ਅਧਿਆਪਕ ਦਿਵਸ ਪੰਜ ਸਤੰਬਰ ਨੂੰ ਹੀ ਕਿਉਂ ਮਨਾਇਆ ਜਾਂਦਾ ਹੈ? ਕਿਉਂਕਿ ਜਦੋਂ ਉਹ ਰਾਸ਼ਟਰਪਤੀ ਬਣੇ ਤਾਂ ਉਹਨਾਂ ਦੇ ਕੁਝ ਵਿਦਿਆਰਥੀਆਂ ਨੇ ਉਹਨਾਂ ਦਾ ਜਨਮ ਦਿਨ ਮਨਾਉਣਾ ਚਾਹਿਆ, ਪਰ ਉਹਨਾਂ ਕਿਹਾ ਕਿ ਮੇਰੇ ਲਈ ਬਹੁਤ ਫਖਰ ਵਾਲੀ ਗੱਲ ਹੋਵੇਗੀ ਜੇਕਰ ਤੁਸੀਂ ਇਸ ਦਿਨ ਨੂੰ ਅਧਿਆਪਕ ਦਿਵਸ ਵਜੋਂ ਮਨਾਓ। ਅਧਿਆਪਕ ਇੱਕ ਚਾਨਣ ਮੁਨਾਰਾ ਹੈ, ਜਿਸ ਦੇ ਉੱਤੇ ਚੰਗੇ ਸਮਾਜ ਨੂੰ ਸਿਰਜਣ ਦੀ ਜ਼ਿੰਮੇਵਾਰੀ ਹੁੰਦੀ ਹੈ। ਉਸੇ ਦਿਨ ਤੋਂ ਹੀ ਉਹਨਾਂ ਦੇ ਜਨਮ ਦਿਨ ਨੂੰ ਅਧਿਆਪਕ ਦਿਵਸ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਅਧਿਆਪਕ ਕਹਿ ਲਓ, ਗੁਰੂ ਜਾਂ ਫਿਰ ਉਸਤਾਦ ਕਹਿ ਲਓ, ਇਹ ਅਜਿਹੇ ਅਲਫਾਜ਼ ਹਨ ਜਿਸ ਦੇ ਧਿਆਨ ਵਿੱਚ ਆਉਂਦੇ ਹੀ ਕਿਸੇ ਰਾਹ ਦਸੇਰੇ ਇਨਸਾਨ ਦਾ ਅਕਸ ਸਾਡੀਆਂ ਅੱਖਾਂ ਸਾਹਮਣੇ ਆ ਜਾਂਦਾ ਹੈ। ਮਨੁੱਖ ਦੇ ਵਿਕਾਸ ਲਈ ਵੱਖ-ਵੱਖ ਪੜਾਵਾਂ 'ਤੇ ਅਲੱਗ-ਅਲੱਗ ਗੁਰੂ ਆਪਣਾ ਰੋਲ ਅਦਾ ਕਰਦੇ ਹਨ। ਸਿਰਫ ਕਿਤਾਬੀ ਸਿੱਖਿਆ ਦੇਣ ਵਾਲੇ ਨੂੰ ਹੀ ਅਧਿਆਪਕ ਨਹੀਂ ਆਖਿਆ ਜਾਂਦਾ, ਸਗੋਂ ਜਨਮ ਲੈਣ ਤੋਂ ਬਾਅਦ ਪਹਿਲਾ ਗੁਰੂ ਸਾਡੀ ਮਾਂ ਹੋਇਆ ਕਰਦੀ ਹੈ, ਜੋ ਕਿ ਸਾਨੂੰ ਉੱਠਣ, ਬੈਠਣ, ਚੱਲਣ, ਫਿਰਨ ਤੋਂ ਲੈ ਕੇ ਜ਼ਿੰਦਗੀ ਦੇ ਖੱਟੇ ਮਿੱਠੇ ਅਨੁਭਵਾਂ ਨਾਲ ਸਿੱਝਣਾ ਸਿਖਾਉਂਦੀ ਹੈ। ਥੋੜ੍ਹੀ ਬਹੁਤੀ ਸੋਝੀ ਆਉਣ ਤੋਂ ਬਾਅਦ ਵੱਡੇ ਭੈਣ ਭਰਾ ਅਤੇ ਪਿਤਾ ਸੁਭਾਵਿਕ ਤੌਰ 'ਤੇ ਹੀ ਸਮਾਜ ਵਿੱਚ ਵਿਚਰਨ ਦਾ ਵੱਲ ਸਿਖਾਉਂਦੇ ਹਨ। ਸਕੂਲ ਵਿੱਚ ਬੱਚੇ ਦੀ ਬਾਂਹ ਫੜਨ ਦਾ ਸੁਭਾਗ ਅਧਿਆਪਕ ਨੂੰ ਹੀ ਮਿਲਦਾ ਹੈ ਅਤੇ ਮਾਪੇ ਵੀ ਆਪਣੀ ਜਾਨ ਤੋਂ ਪਿਆਰੇ ਬੱਚਿਆਂ ਨੂੰ ਅਧਿਆਪਕ ਦੇ ਹਵਾਲੇ ਕਰ ਦਿੰਦੇ ਹਨ। ਉਹ ਸਿਰਫ ਉਹਨਾਂ ਨੂੰ ਪੜ੍ਹਨਾ ਲਿਖਣਾ ਹੀ ਨਹੀਂ ਸਿਖਾਉਂਦੇ, ਸਗੋਂ ਉਹ ਬਚਪਨ ਦੀ ਗਿੱਲੀ ਮਿੱਟੀ ਉੱਤੇ ਚੰਗੇ ਸਮਾਜ ਦੀ ਸਿਰਜਣਾ ਦੇ ਅੱਖਰ ਵੀ ਉਲੀਕ ਰਹੇ ਹੁੰਦੇ ਹਨ। ਕਿਸੇ ਵੀ ਦੇਸ਼ ਦੀ ਤਰੱਕੀ ਦੀ ਜ਼ਿੰਮੇਵਾਰੀ ਉਸ ਦੇ ਬਸਿੰਦੇ ਹੋਇਆ ਕਰਦੇ ਨੇ। ਜਿੰਨੇ ਪੜ੍ਹੇ ਲਿਖੇ ਸੁਘੜ ਸਿਆਣੇ ਨਾਗਰਿਕ ਹੋਣਗੇ, ਓਨਾ ਹੀ ਉਹ ਦੇਸ਼ ਤਰੱਕੀ ਦੀ ਰਾਹ 'ਤੇ ਹੋਵੇਗਾ ਅਤੇ ਇਹ ਇੰਨੀ ਵੱਡੀ ਜ਼ਿੰਮੇਵਾਰੀ ਸਿਰਫ ਅਤੇ ਸਿਰਫ ਅਧਿਆਪਕ ਦੇ ਸਿਰ 'ਤੇ ਹੀ ਹੈ। ਮੈਂ ਆਪਣੇ ਨਿੱਜੀ ਅਨੁਭਵ ਦੇ ਅਨੁਸਾਰ ਮਹਿਸੂਸ ਕਰਦੀ ਹਾਂ ਕਿ ਇੱਕ ਅਧਿਆਪਕ ਮਮਤਾ ਦੀ ਮੂਰਤ ਹੋਣਾ ਚਾਹੀਦਾ। ਜੇਕਰ ਉਹ ਬੱਚਿਆਂ ਲਈ ਮਮਤਾ ਭਰੀ ਨਜ਼ਰ ਨਹੀਂ ਰੱਖਦਾ ਤਾਂ ਉਹ ਕੁਝ ਵੀ ਹੋ ਸਕਦਾ, ਪਰ ਚੰਗਾ ਅਧਿਆਪਕ ਨਹੀਂ ਹੋ ਸਕਦਾ।
ਉਹ ਇੱਕ ਚੰਗਾ ਮਿੱਤਰ ਹੋਣ ਦੇ ਨਾਲ ਨਾਲ ਉਹਨਾਂ ਦੇ ਹਰ ਰਾਜ਼ ਦਾ ਰਾਜ਼ਦਾਰ ਵੀ ਹੁੰਦਾ ਹੈ। ਚੰਗੇ ਅਧਿਆਪਕ ਕੋਲ ਬੱਚੇ ਆਪਣਾ ਦਿਲ ਫਰੋਲਣੋਂ ਵੀ ਗੁਰੇਜ਼ ਨਹੀਂ ਕਰਦੇ। ਬੱਚਿਆਂ ਦੀ ਅੱਖ ਪਹਿਚਾਨਣ ਵਿੱਚ ਵੀ ਅਧਿਆਪਕ ਮਾਹਿਰ ਹੁੰਦਾ ਹੈ। ਕਿਸੇ ਬੱਚੇ ਵਿੱਚ ਕਿਹੜਾ ਗੁਣ ਹੈ, ਅਧਿਆਪਕ ਤੋਂ ਵੱਧ ਕੋਈ ਨਹੀਂ ਵੇਖ ਸਕਦਾ। ਉਹ ਕਦੇ ਵੀ ਗੋਲ ਸੁਰਾਖ ਵਿੱਚ ਚੌਰਸ ਪੇਚ ਫਿੱਟ ਕਰਨ ਦੀ ਕੋਸ਼ਿਸ਼ ਨਹੀਂ ਕਰਦਾ, ਬਲਕਿ ਉਸ ਨੂੰ ਬਿਨਾਂ ਦੱਸੇ ਉਸ ਨੂੰ ਪਰਖਦਾ ਤੇ ਉਸ ਦੀ ਯੋਗਤਾ ਅਨੁਸਾਰ ਉਸ ਰਾਹ 'ਤੇ ਤੋਰ ਦਿੰਦਾ ਹੈ। ਸੋ ਮੇਰੇ ਅਧਿਆਪਕ ਸਾਥੀਓ, ਜੇ ਇਹ ਗੁਣ ਤੁਹਾਡੇ ਵਿੱਚ ਹਨ ਤਾਂ ਤੁਹਾਡੇ ਜਿਹਾ ਕੋਈ ਨਹੀਂ। ਮੇਰਾ ਤੁਹਾਨੂੰ ਦਿਲੋਂ ਪ੍ਰਣਾਮ। ਜੇਕਰ ਕਿਸੇ ਵਿੱਚ ਇਹ ਖੂਬੀਆਂ ਨਹੀਂ ਹਨ ਤਾਂ ਪਿਆਰੇ ਸਾਥੀਓ, ਆਓ ਆਪਾਂ ਅਜਿਹਾ ਬਣ ਕੇ ਵਿਖਾਈਏ। ਹਾਂ ਸੱਚ, ਬੱਚਿਆਂ ਨੂੰ ਨਕਾਰਾਤਮਕ ਕਮੈਂਟ ਦੇਣ ਤੋਂ ਗੁਰੇਜ਼ ਕਰਨਾ। ਸ਼ੁਕਰੀਆ ਜੀ।